ਲੁੱਤਰ ਢਾਲਿਆ, ਆ ਲੁੱਤਰ ਢਾਲਿਆ, ਆ ਲੁੱਤਰ ਢਾਲਿਆ, ਆ ਲੁੱਤਰ।
ਬਸ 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 ਬਸ। ਅੱਜ ਕਈਆਂ ਦੀ ਨੀਂਦਰ ਉੱਠਣੀ ਆ। ਉਹ ਪਹਿਲੀ kabaddi, ਉਹ ਘਰਾਚੋਂ ਵਾਲਾ ਕਹਿੰਦੇ ਕੁਲਜੀਤ ਪਾ ਰਿਹਾ, ਉਹ ਸੰਗੇ ਦੇ ਚਰਚੇ, ਉਹ ਬੱਲੇ ਬੱਲੇ ਨਹੀਂ ਉਹ ਰੀਸਾਂ, ਉਹ ਸਾਰੇ ਅੱਜ ਪਏ ਕੋਈ ਆਉਣੇ ਆ ਸਾਰੇ।
ਵਾਹ ਆ ਰਿਹਾ, ਲਓ ਸਾਹਮਣੇ ਆਓ ਕੱਲ ਦੇ ਕੱਪ ਦਾ ਦੁੱਗ ਦੁੱਗ ਦਾ ਜੇਤੂ, ਉਹ ਮਾਨ ਸਾਰੇ ਦੇ ਪਿਆਰ ਕਰ ਰਹੇ ਇੱਕ ਵਾਰੀ। ਆਓ ਪਤਾ ਲੱਗ ਜੇ ਵੀ ਸੁਲਤਾਨ ਹੈ। ਆਓ ਸਾਹਮਣੇ ਟੱਕਰ, ਸੁਲਤਾਨ ਬਾਬੂ ਪ੍ਰੀਤ ਭਲਵਾਨ ਦਾ ਪੁੱਤਰ ਤਗੜਾ ਨੰਬਰ ਜੋੜਦਾ ਹੋਇਆ। ਆਹ ਖਰਾਰੀ ਦਾ ਕਹਿੰਦੇ ਬੀਲੇ ਦੇ ਲਾਗੇ ਕਹਿੰਦੇ ਆਹ ਬਖਤਗੜ੍ਹ ਪਿੰਡ ਹੈ। ਚਾਰ ਤਿਆਰ ਨੇ, ਗਲੇਡੀਏਟਰ ਤਿਆਰ ਹੈ, ਜਿਹਨੂੰ ਕਹਿੰਦੇ 1.5 ਕਰੋੜ ਦੀ ਗੱਡੀ ਦੇਣੀ ਹੈ। ਪਰ ਆਹ ਮੁੰਡਾ ਵੀ ਚਰਚਾ ਦੇ ਵਿੱਚ ਅਮਰੀਕ, ਆਹ ਮਾਨ ਸਿੰਘ ਆ ਕੇ ਕਰਨ ਗੱਲ।
ਆਓ ਦਿੜਬੇ ਵਾਲੇ ਕਹਿੰਦੇ ਮਾਨ ਸਿੰਘ ਦੀ kabaddi ਪੈ ਰਹੀ ਆ ਕਿ ਦਿੜਬਾ ਪਿੰਡ ਘੁਮਾਉਣਾ ਦਾ ਮੇਰਾ ਪੂਰਾ ਨਾਂ ਜਰਨੈਲ ਕੁਰੇ। ਇਹ ਪਰ ਕਹਿੰਦੇ kabaddi ਮਾਨ ਸਿੰਘ ਪਾ ਰਿਹਾ, ਉਹ ਕਿਤੇ ਮੂਰਕ ਪਿੰਡ ਦੇ ਕਹਿੰਦੇ ਬੂੰਦੀ ਦੀਆਂ ਗੱਲਾਂ ਹੋਈਆਂ ਨੇ। ਉਹ ਨੰਬਰ ਰੇਡਰ ਦਾ, ਉਹ ਕੁਲਜੀਤ ਫੇਰ ਆ ਗਿਆ।
ਵਾਹ, ਕੁਲਜੀਤ ਫੇਰ ਆ ਗਿਆ। ਜਾਫੀ ਚਾਰ ਤਿਆਰ ਨੇ। ਲਓ ਸੋਰੇ ਵਾਲੀਆ ਗਗਨ ਅੱਜ ਕੱਲ ਚਰਚਾ ਦੇ ਵਿੱਚ ਆ ਮੇਰੇ ਮਿੱਤਰੋ। ਆਹ ਝੰਡੇ ਗੱਡੇ ਵੱਡੇ ਵੱਡੇ ਕੱਪਾਂ ਤੇ ਬਾਈ ਦੀ ਧੌਲ। ਆਓ ਸਾਹਮਣੇ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਅਗਲੀ
ਆਓ ਸਾਹਮਣੇ ਕਹਿੰਦੇ ਸੁਲਤਾਨ ਆ ਗਿਆ, ਬਾਪ ਖੇਡਿਆ ਪੁੱਤ ਵੀ ਚੜਤ ਬਈ।
ਉਹ ਪਾਉਂਦਾ ਰੇਡ ਨਾਲ ਪੂਰੀ ਮਰਕ ਵੀ,
ਉਹ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਪਹਿਲਵਾਨ ਦਾ।
ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਸੁਲਤਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਸੁਲਤਾਨ ਦਾ। ਅਗਲੇ ਮੈਚ ਦੀਆਂ ਟੀਮਾਂ ਬੋੜਾਵਾਲ ਤੇ ਫਲੇੜਾ, ਇਹ ਟੀਮਾਂ ਆ ਜਾਣ। ਮੀਰਪੁਰ ਤੇ ਬਹੂ ਅਕਬਰਪੁਰ, ਇਹ ਵੀ ਟੀਮਾਂ ਆ ਜਾਣ। ਠੀਕ ਹੈ ਜੀ। ਲਓ ਸਾਹਮਣੇ ਪੀਤਾ ਭਗਤ ਕਰੀ ਹੈ, ਤਗੜਾ ਨੰਬਰ ਜੋੜਦਾ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ,
ਆਓ ਦੇਖਦਾ ਜ਼ਮਾਨਾ ਅੱਜ ਖੜ ਖੜ ਕੇ,
ਕਿ ਕੌਣ ਖਿੱਚੂ ਗੱਟੇ, ਕਿਹੜਾ ਪਾਊਗਾ kabaddi ਅੱਜ ਝੁਕ ਝੁਕ ਕੇ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਜਿੱਤ ਗਏ। ਉਹ ਦਿੜਬੇ ਵਾਲਾ, ਦਿੜਬੇ ਵਾਲਾ, ਦਿੜਬੇ ਵਾਲਾ, ਉਹ ਮਾਨ ਸਿੰਘ, ਉਹ ਦਿੜਬੇ ਵਾਲਾ ਫੜ ਲਿਆ, ਉਹ ਭੰਗੜੇ ਪੈ ਗਿਆ।
ਬਿੰਦਰ ਬਾਹਮਣੀ ਵਾਲੀ ਹੈ, ਨਵਾਂ ਮੁੰਡਾ ਮਾਨਸਾ ਵਾਲਿਓ, ਹੌਸਲਾ ਦਿਓ ਤਾੜੀਆਂ ਮਾਰ ਕੇ। ਆਹ ਬਿੰਦਰ ਬਾਹਮਣੀ ਵਾਲੀ ਹੈ, ਤਗੜਾ ਜੱਫਾ ਲਾ ਗਿਆ। ਲਓ ਰੇਡ ਕਹਿੰਦੇ ਘਰਾਚੋ ਵਾਲਾ ਆ ਗਿਆ।
ਉਹ ਸਾਹਮਣੇ ਘਰਾਚੋਂ ਵਾਲਾ ਵੀ kabaddi ਆ, ਇੰਦਰਪਾਲ, ਉਹ ਸਮਝਾਲਾ ਮੁੰਡਿਆਂ ਨੂੰ ਭਰਾ ਬਣਿਆ, ਉਹ ਸਮਝਾਲਾ, ਉਹ ਭਜਾਲਾ ਮੁੰਡਿਆਂ ਨੂੰ। ਓਏ ਕੌਡੀ ਸੁਲਤਾਨ ਦੀ।
ਲਓ ਸੁਲਤਾਨ ਆ ਗਿਆ। ਆਓ ਸ਼ਮਸ਼ਪੁਰੀਆ ਪਟਿਆਲੇ ਵਾਲਾ ਜਾਫੀ ਚਾਰ ਨੇ। ਲੈ ਵੀ Ratta Theh ਵਾਲਿਓ, ਦੁਨੀਆ ਸਵਾਦ ਜੇ ਸੁਲਤਾਨ ਨੂੰ ਜੱਫਾ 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 ਲੱਗੇ ਤਾਂ ਸਵਾਦ।
ਓ ਸਵਾਦ kabaddi ਦਾ, ਸਵਾਦ kabaddi ਦਾ। ਆਹ ਮੁੰਡੇ ਦਾ ਕਹਿੰਦੇ ਬਖਤਗੜ੍ਹ ਪਿੰਡ ਹੈ। ਲਓ ਪੀਤਾ ਕਹਿੰਦੇ ਜ਼ਿਲ੍ਹੇ ਬਰਨਾਲੇ ਤੋਂ ਚੱਲ ਕੇ ਆਇਆ। ਉਹ bachhoana ਬੜਾ ਵੱਡਾ ਇਕੱਠ ਹੈ। ਉਹ ਲੋਈਆਂ ਲੈ ਜਾਣੀਆਂ, ਬੁੱਕਲਾਂ ਖੁੱਲ ਜਾਣੀਆਂ, ਉਹ ਭੰਗੜੇ ਪੈਣਗੇ ਪੈਣਗੇ। ਬਸ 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 ਬਸ।
ਓ ਮੇਲਾ ਨੱਚ ਪਿਆ,
ਓ ਕੀ ਹੋਈ ਜਾਂਦਾ?
ਤਸੱਲੀ ਹੋਈ ਜਾਂਦੀ ਐ, ਉਹ ਤਸੱਲੀ ਹੋਈ ਜਾਂਦੀ ਐ। ਉਹ ਲੁੱਦਰ ਆ ਗਿਆ, ਆ ਲੁੱਦਰ ਆ ਗਿਆ, ਆ ਲੁੱਦਰ ਆ ਗਿਆ, ਆ ਲੁੱਦਰ ਢਾ ਲਿਆ, ਆ ਲੁੱਦਰ ਢਾ ਲਿਆ, ਆ ਲੁੱਦਰ ਢਾ ਲਿਆ, ਆ ਲੁੱਦਰ ਢਾ ਲਿਆ, ਆ ਲੁੱਦਰ।
ਆਓ ਲੁੱਤਰ ਕਰੇਗਾ ਕਿ ਕੋਈ ਇਹ ਨਾ ਆਖੂ ਮੈਂ ਸੌਖੀ ਨਹੀਂ ਪਾਉਂਦੀ ਆ। ਆਓ ਕਹਿੰਦੇ ਕੁਲਦੀਪ ਆ ਗਿਆ,
ਲਓ ਘਰਾਚੇ ਵਾਲਾ ਆ ਗਿਆ, ਆ ਗਲੈਡੀਏਟਰ।
ਉਹ ਭੰਗੜੇ ਪੈਂਦੇ ਭੰਗੜੇ ਪੈਂਦੇ ਭੰਗੜੇ ਪੈਂਦੇ। ਉਹ bachhoana ਕੀ ਹੋਈ ਜਾਂਦਾ?
ਤਸੱਲੀ ਹੋਈ ਜਾਂਦੀ ਏ, ਆ ਸਿਰਾ ਹੋਈ ਜਾਂਦਾ। ਆ ਰੇਡ ਕਹਿੰਦੇ ਸ਼ਮਸ਼ਪੁਰੀਏ ਸੁਲਤਾਨ ਦੀ, ਆ ਬਾਬੂ ਪ੍ਰੀਤਮ ਭਲਵਾਨ ਦਾ ਪੁੱਤ kabaddi ਪਾ ਰਿਹਾ, ਆ ਬੱਲੇ ਬੱਲੇ ਕਰਵਾ ਰਿਹਾ, ਬੱਲੇ ਬੱਲੇ ਕਰਵਾ ਰਿਹਾ। ਆ ਬਰਨਾਲਾ ਜ਼ਿਲ੍ਹਾ ਸਭ ਤੋਂ ਛੋਟਾ ਕਹਿੰਦੇ ਹੁਣ ਅਮਰੀਕ ਮਲੇਰ ਕੋਟਲਾ ਬਣ ਗਿਆ। ਆ ਬਰਨਾਲੇ ਤੋਂ ਹੈ, ਕਰੀ ਗੱਲ ਮੁੰਡੇ ਦੀ।
ਸਾਹਮਣੇ ਕਹਿੰਦੇ ਬਰਨਾਲੇ ਵਾਲੇ ਦੀ kabaddi ਪੈ ਰਹੀ ਹੈ। ਇਹ ਪਰ ਪੀਤਾ ਬਖਤਗੜ੍ਹ ਦੀ ਧਰਤੀ ਦਾ ਉਹ ਨਵਾਂ ਜਿਹਾ ਮੁੰਡਾ ਮੇਰੇ ਮਿੱਤਰੋ, ਉਹ ਨੰਬਰ ਰੈਡਰ ਦਾ।
ਉਹ ਮਾਨ ਸਾਰੇ ਨੇ ਆਉਂਦਾ ਨਜ਼ਾਰਾ ਤੇ ਇੱਕ ਲਲਕਾਰਾ।
ਉਹ ਭੰਗੜੇ ਪੈਂਦੇ ਭੰਗੜੇ ਪੈਂਦੇ ਆ ਬਛੂਆਣੇ ਵਾਲਿਓ। ਪਹਿਲੇ ਰਾਉਂਡ 'ਚ ਦੁਨੀਆ ਨੱਚਣ ਲੱਗ ਪਈ ਐ। ਉਹ ਵੱਡਾ ਮੇਲਾ 65 ਵਾਲੇ ਨੇ ਕੱਟ ਕੇ ਪਾਉਣਾ ਪ੍ਰਦੀਪ ਨੇ ਵੀ ਆਹ ਚੋਟੀ ਦਾ ਮੈਚ ਆ, ਉਹ ਚੋਟੀ ਦਾ ਮੈਚ ਆ। ਲੁੱਦਰ ਕਹਿੰਦੇ kabaddi ਪਾ ਰਿਹਾ, ਵੱਡੇ ਮੱਲ kabaddi ਦੇ ਵੱਖਰਾ ਸਵਾਦ। kabaddi kabaddi kabaddi.
ਆਹ ਲੁੱਦਰ ਭੱਜ ਗਿਆ, ਆਹ ਸਿਰਾ ਹੋਇਆ ਪਿਆ ਕਿਵੇਂ ਬਛੋਆਣੇ ਦੇ ਵਿੱਚ ਕੁਲਜੀਤ ਦੀ ਰੇੜਾ ਬੋੜਾ ਮਾਰ ਤੇ ਫਲੇੜਾ, ਇਹ ਟੀਮਾਂ ਗਰਾਊਂਡ 'ਚ ਆ ਜਾਣ। ਆਹ ਪੈਂਦੀ ਰੇਡ ਸੂਰੇ ਵਾਲੀਆ, ਆਹ ਸੂਰੇ ਵਾਲੀਆ, ਟੱਕਰ ਸਿਰੇ ਦੀ, ਆਹ ਬੱਲੇ ਬੱਲੇ ਹੋ ਗਈ ਹੈ, ਟੱਕਰ ਸਿਰੇ ਦੀ, ਆਹ ਬੱਲੇ ਬੱਲੇ ਹੋ ਗਈ ਹੈ। ਆਹ ਅਗਲੀ ਰੇਡ ਸੁਲਤਾਨ,
ਉਹ ਸੁਲਤਾਨ kabaddi ਪਾ ਰਿਹਾ ਬਾਈ, ਬੈਠਾ ਮੇਰੇ ਕੋਲੇ, ਕਹਿੰਦਾ ਹਾਲੇ ਦਾ ਮੈਚ ਹੀ ਦੂਜਾ। ਉਹ ਤੇ ਕੱਲਾ ਕੱਲਾ ਪੜਾਕਾ, ਉਹ ਪੜਾਕੇ ਵਾਲੇ ਝੋਲੇ ਚੱਕਦਾ ਲੱਗਣੀ ਆ।
ਉਹ ਹਲੇ ਲੱਗਣੀ ਐ। ਆਓ ਸੁਲਤਾਨ kabaddi ਪਾ ਕੇ ਨੰਬਰ ਜ਼ੋਰ ਆਇਆ। ਲੈ ਵੀ ਅਮਰੀਕ, ਸਾਊਂਡ ਵੀ ਕਹਿੰਦੇ ਚੋਟੀ ਦੀ ਐ, ਅੱਜ ਪੜਾਕੀ ਪੈਣੇ ਐ, ਜਦੋਂ ਖਿਡਾਰੀਆਂ ਦਾ ਜ਼ੋਰ ਲੱਗਣਾ। ਪ੍ਰਬੰਧਕ ਕਹਿੰਦੇ ਅਮਰੀਕ ਦਾ ਵੀ ਜ਼ੋਰ ਅੱਜ ਪੂਰਾ ਦੇਖਣਾ। ਆਓ ਬੱਲੇ ਬੱਲੇ ਹੋਈ ਪਈ ਐ, ਜਾਫੀ ਚਾਰ ਨੇ ਸੂਰੇ ਵਾਲੀਆ, ਆਓ ਸਿਰਾ ਲਾਈ ਜਾਂਦਾ।
ਆਓ ਸਿਰਾ ਲਾਈ ਜਾਂਦਾ, ਪਟਿਆਂ ਨੂੰ ਬਣਾਈ ਜਾਂਦਾ। ਆਓ ਕਹਿੰਦੇ ਚੋਟੀ ਦਾ ਮੈਚ ਆ। ਓਏ ਉਧਰ ਕਹਿੰਦੇ ਸੁਲਤਾਨ ਫੇਰ ਆ ਗਿਆ।
ਆਓ ਪਟਿਆਲੇ ਵਾਲਾ ਫੇਰ ਆ ਗਿਆ। ਲਓ ਸੁਲਤਾਨ kabaddi ਪਾਉਣ ਦੇ ਲਈ ਵਧਿਆ ਹੈ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਆਓ ਬੱਲੇ ਬੱਲੇ ਹੋਈ ਪਈ ਹੈ। ਆਓ ਬੱਲੇ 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 ਬੱਲੇ।
ਇਹ ਪਹਿਲਾ ਮੈਚ ਸਾਹਮਣੇ ਨੰਬਰ ਰੇਡਰ ਦਾ। ਅਗਲੀ kabaddi ਕਹਿੰਦੇ ਘਰਾਚੋਂ ਪਿੰਡ ਦਾ ਉਹ ਕੁਲਜੀਤ ਤੁਰਿਆ ਆਉਂਦਾ ਮੇਰੇ ਮਿੱਤਰੋ। ਮੂਵ ਸਪਰੇ, ਮੂਵ ਸਪਰੇ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਜ਼ਰੂਰ ਦਿੱਤੀ ਜਾਵੇਗੀ। ਇਹ ਪਰ ਕਹਿੰਦੇ ਤਾੜੀ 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 ਤਾੜੀ।
ਲਓ ਭੰਗੜੇ ਪੈਂਦੇ ਆ, ਲੋਈਆਂ ਘੁੱਕਦੀਆਂ ਆ, ਦੁਨੀਆ ਆਨੰਦ ਮਾਰਦੀ ਆ। ਕਹਿੰਦੇ ਐਨ ਸਿਰਾ ਹੋ ਗਿਆ ਕਿ ਮਾਨਸੇ ਦੇ ਜੱਟ ਸੁਲਝਾਉਣ ਮਸਲੇ, ਅੱਜ ਮਸਲੇ ਸੁਲਝੇ ਹੋਇਆ। ਆਓ ਲੁੱਦਰ ਆ ਗਿਆ,
ਓਏ ਲੁੱਤਰ ਆ ਗਿਆ, ਉਹ ਲੁੱਤਰ ਆ ਗਿਆ। ਉਹ ਫਰਕ ਥੋੜਾ ਹੀ ਆ ਮੇਰੇ ਮਿੱਤਰੋ, ਉਹ ਫਰਕ ਥੋੜਾ ਹੀ ਆ ਮੇਰੇ ਮਿੱਤਰੋ। ਲੁੱਤਰ ਨੂੰ ਦੋ ਦੋ ਪੈਂਦੇ ਆ ਲੁੱਤਰ ਨੂੰ।
ਆ ਦੋ ਦੋ ਪੈਂਦੇ ਆ। ਪੀਤਾ ਵਕਤ ਕਰੀਐ, ਅਗਲੀ ਰੇਡ ਪਾ ਰਿਹਾ ਜਾਫੀ ਚਾਰ ਨੇ। ਲੈ ਵੀ ਸੰਦੀਪ, ਆਓ ਅਮਰੀਕ, ਸਕਰੀਨ ਵੇਖ ਚੱਕਰਾਂ ਦੇ ਵਿੱਚ।
ਓਏ ਸਕਰੀਨ ਯੱਬ ਨੂੰ ਫੜੀ ਆ। ਉਹ ਕਹਿੰਦੇ ਅੱਧਾ ਉਧਰ, ਕਹਿੰਦੇ ਅੱਧਾ ਉਧਰ। ਉਹ ਜਿੱਤਾਂ ਡੋਲਦੀ ਆ ਮੇਰੇ ਮਿੱਤਰੋ, ਜਿੱਤਣਾ ਕਿਹਦਾ ਕੋਈ ਪਤਾ ਨਹੀਂ। ਟੀਮਾਂ ਦੋਨੇ ਚੋਟੀ ਦੀਆਂ। ਇਹ ਪਰ ਕਹਿੰਦੇ ਸੁਲਤਾਨ, ਇਹ ਉਰਦੂ ਲਿਖਾਈ ਵਰਗਾ ਔਖਾ ਪੜ੍ਹਨਾ ਉਰਦੂ।
ਲਿਖਾਈ ਵਰਗਾ ਔਖਾ ਹੈ ਪੜਨਾ। ਲਓ ਰੇਡ ਪਾਉਣ ਦੇ ਲਈ ਅਗਲੀ ਕੌਣ ਵਧੇਗਾ? ਬੋੜਾ ਮਾਰ ਤੇ ਫਲੇੜਾ, ਇਹ ਟੀਮਾਂ ਤਿਆਰ ਰਹਿਣ। ਬੋੜਾ ਮਾਰ ਤੇ ਫਲੇੜਾ।
ਆਓ ਅਗਲੀ ਰੇਡ ਕਹਿੰਦੇ ਘਰਾਚੋ ਵਾਲਾ, ਕਿ ਮੇਲੇ ਵਾਲੇ ਪਿੰਡ ਦੀ ਘਰਾਚੋ ਵਸਦਾ ਗੁਰਦੜ ਸਿੰਘ ਘੁਮਾਣ ਦੀ ਕਲਮ ਦੀ ਗੱਲ ਦੁਨੀਆ ਦੇ ਵਿੱਚ ਹੋਈ ਹੈ। ਲੈ ਵੀ ਸੰਦੀਪ, ਦੁਨੀਆ ਤੇਰਾ ਤੇਰਾ ਜੱਫਾ ਦੇਖਣਾ ਚਾਹੁੰਦੀ ਹੈ। ਲੈ ਵੀ nangal ambian ਵਾਲਿਆ, ਦੁਨੀਆ ਤੇਰਾ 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 ਜੱਫਾ ਦੇਖਣਾ ਚਾਹੁੰਦੀ ਹੈ।
ਉਹ ਬੱਲੇ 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 ਬੱਲੇ, kabaddi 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 kabaddi, ਓ kabaddi kabaddi kabaddi. ਉਹ ਸੂਰੇ ਵਾਲੀਏ ਨੇ ਦੁੱਖ ਤੋੜਦੇ, ਸੂਰੇ ਵਾਲੀਏ ਨੇ bachhoana 'ਚ ਦੁੱਖ ਤੋੜਦੇ।
ਆਓ ਦੁੱਖ ਤੌਰ ਤੇ ਕਹਿੰਦੇ ਮੁੱਦਰ ਦੀ ਰੇਡ ਇਸ ਸਮੇਂ ਪੈਣ ਜਾ ਰਹੀ ਹੈ। ਸੰਦੀਪ, ਆਓ ਸੰਦੀਪ ਮੁੰਡਾ ਘੁਮਾਣਾ ਦਾ, ਆਓ ਘੁਮਾਣਾ ਦਾ ਮੁੰਡਾ ਕਹਿੰਦੇ ਰੇਡ ਪਾ ਰਿਹਾ ਹੈ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ, ਫੁਲਕਾਰ Binder Bamniwala.
ਆਓ ਸਾਹਮਣੇ ਪਤਾ ਨਹੀਂ ਸਿੱਟਿਆ, ਪਤਾ ਨਹੀਂ ਡਿੱਗਿਆ, ਗੱਲਾਂ ਸੋਚਣ ਵਾਲੀਆਂ ਨੇ। ਓ ਬਾਈ ਸਵਾਦ ਆਵੇ ਤਾੜੀ।
11.5 ਨੰਬਰ Ratta Theh ਤੇ Dirba Pind 15।